ਕਿ ਮੈਂ ਇੱਕ ਵਾਰ ਕੁੱਤਕ ਬੰਦਿਆ ਲੈ ਗਿਆ ਅੱਜ ਮੈਂ ਸੈਨੇ ਪਿੰਡ ਦੇ ਵਿੱਚ ਜਿੱਥੇ ਸਾਫ ਦਾ ਸਰਪੰਚ ਦਾ ਬੇਟਾ ਜਿਹੜਾ ਕਿ ਆਪ ਸਰਪੰਚੀ ਦਾ ਕੰਮ ਇੱਥੇ ਸੰਭਾਲਦਾ ਸੀ ਉਸ ਦਾ ਬੇਦਰਦੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਤੇ ਪੁਲਿਸ ਕਹਿ ਰਹੀ ਹੈ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਨਜਾਇਜ਼ ਹਥਿਆਰ ਨਾਲ ਮਾਰਤਾ ਮੈਂ ਪੁੱਛਦਾ ਫਿਰ ਤੁਸੀਂ ਤਾਂ ਕਹਿੰਦੇ ਨਸ਼ੇ ਬੰਦੋਗੇ ਫਿਰ ਨਸ਼ਾ ਕਿਸ ਤਰ੍ਹਾਂ ਕਰਿਆ ਹੋਇਆ ਸੀ ਲੁਧਿਆਣੇ ਤੋਂ ਪੁਲਿਸ ਕਹਿੰਦੀ ਹੈ ਨਜਾਇਜ਼ ਹਥਿਆਰ ਲਿਆ ਹੈ ਦਾ ਮਤਲਬ ਲੁਧਿਆਣੇ ਚ ਨਾ ਨਜਾਇਜ਼ ਹਥਿਆਰ ਵੀ बिकਦਾ ਹੈ ਲਾਓ ਐਂਡ ਆਰਡਰ ਦੀ ਸਥਿਤੀ ਕੀ ਹੈ ਦੂਸਰਾ ਇਹ ਹੈ ਕਿ ਇਹ ਇੱਕ ਜੁਝਾਰੂ ਲੀਡਰ ਸੀ ਸੁਖਵਿੰਦਰ ਸਿੰਘ ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲਦਾ ਸੀ ਐਮਐਲਏ ਦੇ ਖਿਲਾਫ ਬੋਲਦਾ ਸੀ ਲੋਕਾਂ ਦੇ ਹੱਕ ਵਿੱਚ ਬੋਲਦਾ ਸੀ ਤੇ ਇਹਨਾਂ ਨੂੰ ਇਹ ਪਸੰਦ ਨਹੀਂ ਸੀ 22 ਸਾਲ ਪਹਿਲਾਂ ਮੈਂ ਇਸ ਬੰਦੇ ਕੋਲ ਪਹਿਲਾਂ ਵੀ ਆਇਆ ਸੀ ਜਦੋਂ ਐਮਐਲਏ ਨੇ ਇਹਨੂੰ ਕਿਹਾ ਕਿ ਮੈਂ ਤੇਰੇ ਲੱਫੜ ਮਾਰਨਾ ਤੇ ਇਹਦੇ ਖਿਲਾਫ ਐਮਐਲਏ ਬੋਲਿਆ ਸੀ ਉਸ ਤੋਂ ਬਾਅਦ ਇਧਰ ਅਸਲਾ ਲੈ ਲਿਆ ਗਿਆ ਇਹਨੂੰ ਨਹੱਤਾ ਕਰ ਦਿਆ ਗਿਆ ਤੇ ਇਹਦੇ ਦੇ ਪਰਚੇ ਵੀ ਹੋਏ ਅੱਜ ਉਹਦਾ ਕਤਲ ਹੋ ਗਿਆ ਹੈ ਕੱਲ ਆ ਉਹਨਾਂ ਦੇ ਭੈਣ ਜੀ ਖੜੇ ਐ ਇਹ ਉਹਦਾ ਭਰਾ ਖੜਾ ਹੈ ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਓਗੇ ਤੋਂ ਮੈਨੂੰ ਖਤਰਾ ਹੈ ਇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਤੇ ਲਾਭ ਸਿੰਘ ਓਗੇ ਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ ਇਹਨਾਂ ਨੇ ਐਮਐਲਏ ਦਾ ਨਾਮ ਲਿਆ ਪੁਲਿਸ ਕਹਿੰਦੀ ਇਹਦਾ ਨਾਮ ਵਿਚਨਾ ਪਾ ਕੇਸ ਕਮਜ਼ੋਰ ਹੋ ਜਾਣਾ ਇਹਨੂੰ ਪਾਉਣ ਨਹੀਂ ਦਿੱਤਾ ਨਾ ਸੋ ਅੱਜ ਅਸੀਂ ਮੰਗ ਕਰਦੇ ਆ ਕਿ 120 ਬੀਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ ਇੱਕ ਬਹੁਤ ਹੀ ਜਝਾਰੂ ਆਗੂ ਦਾ ਕਤਲ ਹੋਇਆ ਕੋਈ ਆਮ ਗੱਲ ਨਹੀਂ ਹੈ ਸਰਕਾਰ ਪਹਿਲਾਂ ਬੰਦੇ ਨੂੰ ਲਾਲਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ 'ਚ ਬੋਲਦੇ ਫੇਰ ਉਹਨੂੰ ਧਮਕੀ ਦਿੰਦੀ ਹੈ ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਐ ਜੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਕੋ ਗੋਲੀਆਂ ਚੱਲਦੀਆਂ ਇਸੇ ਤਰ੍ਹਾਂ ਮੂਸੇਵਾਲੇ ਨੂੰ ਨਹੱਤਾ ਕੀਤਾ ਗਿਆ ਸੀ ਉਹਦੀ ਸਿਕਿਉਰਿਟੀ ਲਾ ਲਈ ਗਈ ਸੀ ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਇਹਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ ਆ ਬੀਬੀ ਖੜੀ ਐ ਸਾਡੀ ਸਰਪੰਚ ਇਸ ਦਾ ਪੁੱਤ ਸੀ ਮੇਰਾ ਭਾਈ ਸੀ ਮੇਰੀ ਵੀ ਮਦਦ ਕੀਤੀ ਉਹਨੇ ਇਲੈਕਸ਼ਨ 'ਚ ਮੰਨੂ ਵੀ ਗਾਹੇ-ਗਾਹੇ ਮਿਲਦਾ ਸੀ ਦੁੱਖ ਸੁੱਖ ਦੇ ਵਿੱਚ ਅਸੀਂ ਆਉਂਦੇ ਸੀ ਇੱਕ ਦੂਜੇ ਦੇ ਲੇਕਿਨ ਇਹਨਾਂ ਨੇ ਸਾਡੇ ਪਰਿਵਾਰ ਦਾ ਹੀਰਾ ਗੋਲੀਆਂ ਮਾਰ ਕੇ ਮਾਰਿਆ ਇਹਦੇ ਵਾਸਤੇ ਸਰਕਾਰ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਇਹਨੂੰ ਨਹਾਤਾ ਕੀਤਾ ਤੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਜ਼ਿੰਮੇਵਾਰ ਹਨ ਉਹਨਾਂ ਦੇ ਪਰਚੇ ਦੇ ਵਿੱਚ ਨਾਮ ਪਾਏ ਜਾਣ ਤੇ ਇਹਦੀ ਇਨਕੁਆਇਰੀ ਜਿਹੜੀ ਸੀਬੀਆਈ ਨੂੰ ਦਿੱਤੀ ਜਾਵੇ। ਸਰ ਤੁਸੀਂ ਕਹਿੰਦੇ ਹੋ ਸਿਆਸੀ ਕਤਲ ਹੈ ਪਰ ਪੁਲਿਸ ਕਹਿ ਰਹੀ ਹੈ ਕਿ ਪੈਸਿਆਂ ਦਾ ਲੈਣ ਦੇਣ ਦਾ ਮਾਮਲਾ ਸੀ ਕੋਈ ਪਰਿਵਾਰਕ ਮੈਂਬਰ ਹਨ ਤੁਹਾਨੂੰ ਦੱਸੇ। ਪੁਲਿਸ ਸਾਰਾ ਕੁਝ ਕਹਿੰਦੀ ਹੈ। ਲੇਕਿਨ ਪੁਲਿਸ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਨਾ ਨਾਜਾਇਜ਼ ਹਥਿਆਰ ਕਿਸ ਤਰ੍ਹਾਂ ਆ ਗਿਆ ਉਹ ਬੰਦੇ ਕੋਲ? ਉਹ ਚਿੱਟਾ ਪੀ ਕਿਸ ਤਰ੍ਹਾਂ ਫਿਰਦਾ ਸੀ? ਤੁਸੀਂ ਕਿਉਂ ਇਸ ਬੰਦੇ ਦਾ ਨਾਜਾਇਜ਼ ਅਸਲੀ ਅਸਲਾ ਜਿਹੜਾ ਇਹਦਾ ਆਪਣਾ ਸੀ ਜਿਹੜਾ ਕਿ ਲਾਇਸੈਂਸੀ ਸੀ ਉਹ ਥਾਣੇ ਵੀ ਜਮ੍ਹਾਂ ਕਰਾਇਆ ਹੋਇਆ ਸੀ? ਜੇ ਉਹਦੇ ਪਾਸ ਅਸਲਾ ਹੁੰਦਾ ਤਾ ਉਹ ਦੂਸਰੇ ਬੰਦੇ ਦੀ ਹਿੰਮਤ ਨਹੀਂ ਸੀ ਪੈਣੀ ਇਹਦੇ ਗੋਲੀ ਮਾਰ ਦੇ ਉਸ ਕਹਿੰਦੀ ਅਸਲਾ ਬੇਸਤਾ ਸੀ ਇਹਨਾਂ ਨੇ ਅੱਜ ਡੀਏਜੀ ਸਾਹਿਬ ਨੇ ਕਿਹਾ ਜੀ ਬਾਈ ਜੀ ਇਹਨੇ ਮੰਗ ਕੀਤੀ ਬਾਰ-ਬਾਰ ਮੇਰਾ ਅਸਲਾ ਵਾਪਸ ਦੇ ਦਿਓ ਉਸ ਤੋਂ ਬਾਅਦ ਇਹ ਜ਼ੋਰ ਲਾਉਂਦਾ ਰਿਹਾ ਕਿ ਮੈਨੂੰ ਸਿਕਿਉਰਿਟੀ ਦੇ ਦਿਓ ਨਾ ਸਿਕਿਉਰਿਟੀ ਦਿੱਤੀ ਨਾ ਅਸਲਾ ਦਿੱਤਾ ਇਹਦਾ ਆਪਣਾ ਤੇ ਨਹੱਤੇ ਬੰਦੇ ਤੇ ਗੋਲੀਆਂ ਚੱਲੀਆਂ ਤੁਹਾਡੇ ਨਾਲ ਕਦੇ ਗੱਲਬਾਤ ਹੋਈ ਸੀ ਉਹਨਾਂ ਦੀ ਅਸੀਂ ਮਸਲੇ ਵਿੱਚ ਲੈ ਕੇ ਆ ਵੀਡੀਓ ਦੇ ਵਿੱਚ ਬੋਲ ਰਿਹਾ ਉਹ ਕਿ ਉੱਗੋ ਕੋਤੇ ਖਤਰਾ ਹੈ ਮੈਨੂੰ ਆ ਵੀਡੀਓ ਲੋ ਇੱਥੇ ਮੈਨੂੰ ਕੌਣ ਦਿਖਾ ਰਿਹਾ ਸੀ ਡੀਏਜੀ ਸਾਹਿਬ ਨੇ ਕਹੇ ਪੈਸਿਆਂ ਦਾ ਰੋਸ ਸੀ ਉਹਦੇ ਕਰਕੇ ਕਤਲ ਹੋਇਆ ਵੀਰ ਜੀ ਡੀਏਜੀ ਨੇ ਕਹਿ ਰਿਹਾ ਪਿੱਛੇ ਦੇ ਸਰਕਾਰ ਪਰ ਆ ਰਹੀ ਉਹ ਤੋਂ ਸਾਹਿਬ ਵੈਪਨ ਹੈ ਜਿਹੜਾ ਲੁਧਿਆਣੇ ਤੋਂ ਮਿਲ ਗਿਆ ਸੌਖਾ ਮਿਲ ਗਿਆ ਕਹਿ ਰਹੇ ਨੇ ਇਲੀਗਲ ਵੈਪਨ ਹੈ ਇਹਦੇ ਲਈ ਸਰਕਾਰ ਦੀ ਮੈਂ ਇਹੀ ਕਹਿ ਰਿਹਾ ਮੈਂ ਪਹਿਲਾਂ ਕਹਿ ਚੁੱਕਿਆ ਕਿ ਨਸ਼ਾ ਵੀ ਮਿਲ ਗਿਆ ਉਹਨੂੰ ਚਿੱਟਾ ਉਹਨੂੰ ਬੰਦੇ ਨੂੰ ਇਲੀਗਲ ਵੈਪਨ ਵੀ ਪ੍ਰੋਵਾਈਡ ਹੋ ਗਿਆ ਲੁਧਿਆਣੇ ਤੋਂ ਇਹਦੇ ਪਿੱਛੇ ਕੌਣ ਹੈ ਕੀ ਆ ਇਹ ਸਰਕਾਰ ਦੇ ਵਿੱਚ ਖੁੱਲੇ ਆਮ ਅਸਲਾ ਮਿਲ ਰਿਹਾ 12 ਘੰਟੇ ਚ ਬਣਾਏ ਦੋ ਕਤਲ ਹੋ ਗਏ ਜੀ ਦਸਹਰੇ ਤੋਂ ਬਾਅਦ ਦੋ ਕਤਲ ਹੋਏ ਆ ਜੀ ਆ ਤੁਸੀਂ ਇੱਥੇ ਹੀ ਦੇਖ ਲਓ ਪਿਛਲੇ 12 ਘੰਟੇ ਚ ਦੋ ਕਤਲ ਹੋ ਗਏ ਆ ਜੀ ਸਾਰੇ ਪੰਜਾਬ ਚ ਨਿਤ ਕਤਲ ਹੁੰਦੇ ਆ ਕਿੱਥੇ ਲਾਅਨ ਆਰਡਰ ਦੀ ਸਥਿਤੀ ਰੋਜ਼ ਫਰੋਤੀਆਂ ਮੰਗੀਆਂ ਜਾ ਰਹੀਆਂ ਰੋਜ਼ ਗੈਂਗਸਟਰਾਂ ਦੇ ਟੈਲੀਫੋਨ ਆ ਰਹੇ ਆ ਰੋਜ਼ ਗੈਂਗਸਟਰ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ ਸੱਭ ਪਰਿਵਾਰ ਨੇ ਤੁਹਾਡੇ ਨਾਲ ਗੱਲ ਕੀਤੀ ਇਹਨਾਂ ਦਾ ਫੈਸਲਾ ਕੀ ਹੈ ਇਹ ਧਰਨਾ ਜਾਰੀ ਰੱਖਣਗੇ ਪਰਿਵਾਰ ਆ ਪੈਣ ਖੜੀ ਹੈ ਬੀਬੀ ਦੱਸੋ ਕੌਣ ਜ਼ਿੰਮੇਵਾਰ ਹੈ ਬੋਲੋ ਅਸਲੀਅਤ ਬੋਲੋ ਜੋ ਤੁਸੀਂ ਚਾਹਦੇ ਇਹਨਾਂ ਨੇ ਮੈਨੂੰ ਦੱਸ ਹਾਂ ਬੋਲੋ ਚਾਹੀਦਾ ਮੇਰੇ ਭਰਾ ਦਾ ਸੀਬੀਆਈ ਦੀ ਜਾਂਚ ਚਾਹੀਦੀ ਹੈ ਤਰਨਾ ਉਦੋਂ ਤੱਕ ਨਹੀਂ ਚੱਕੋਂਗੇ ਭਾਈ ਤੁਸੀਂ ਬੋਲੋ ਕੋਈ ਨਹੀਂ ਉਨੇ ਚੱਕਾਂਗੇ ਉਦੋਂ ਤੱਕ ਨਹੀਂ ਚੱਕਾਂਗੇ ਮੇਰਾ ਭਰਾ ਇਸ ਪਿੰਡ ਲਈ ਆਪਣੀ ਜਾਨ ਦੇ ਅਸੀਂ ਨਹੀਂ ਚੱਕੀ ਸੀਬੀਆਈ ਦੀ ਮੰਗ ਤੁਸੀਂ ਵੀ ਕਰਦੇ ਮੈਂ ਤਾਂ ਕਰ ਚੁੱਕਿਆ ਕਿ ਸੀਬੀਆਈ ਦੀ ਮੰਗ ਅਸੀਂ ਕਰਦੇ ਹਾਂ ਕਿ ਸੀਬੀਆਈ ਦੀ ਜਾਂਚ ਹੋਵੇ ਦੀ ਅਰ ਜਿਹੜੇ ਬੰਦੇ ਜ਼ਿੰਮੇਵਾਰ ਆ ਉਹਨਾਂ ਦਾ 120 ਬੀਚ ਜਿਹੜਾ ਪਰਿਵਾਰ ਕਹਿੰਦੇ ਆ ਆ ਦੇਖੋ ਖਲੇ ਕਰ ਦਿਓ ਆਵਾਜ਼ ਕਰਨਾ ਵੀਰੇ ਇਹ ਕਿਸ ਤਰ੍ਹਾਂ ਹੁੰਦਾ ਉੱਚਾ ਵਰਗੇ ਅਜਾ ਆਉਂਦਾ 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 ਮੈਂ ਤੁਹਾਨੂੰ ਕਹਿੰਦਾ ਮਤਲਬ ਇਹ ਚਾਹੀਦਾ ਇਹ ਕਹਿੰਦਾ ਬਈ ਕਫਣ ਬਨ ਕੇ ਆਇਓ ਜੀ ਨੇ ਐਸ ਇੱਥੇ ਤੇ ਇਲੈਕਸ਼ਨ ਲੜਨਾ ਸਰਪੰਚਾਂ ਨੂੰ ਦੂਸਰੇ ਨੂੰ ਕਹਿ ਰਿਹਾ ਇਹਨੂੰ ਪੂਰੀ ਸੁਣੋ ਤੁਸੀਂ ਸਾਰੇ ਜਾਣੇ ਮੈਂ ਤੁਹਾਨੂੰ ਕਹਿੰਦਾ ਤੇਨੂੰ ਬਾਦ ਬੰਦਾ ਲਾਈਵ ਹੋ ਰਿਹਾ ਸ਼ਰੀਆਮ ਇਹਦੇ ਪਿੱਛੇ ਦਲੇਰੀ ਕੀ ਦੇਖਦੇ ਹੋ ਇਹੀ ਮੈਂ ਕਹਿ ਰਿਹਾ ਕਿ ਪਿੱਛੇ ਹੈ ਕੌਣ ਹੈ ਕੀ ਰੋਲ ਹੈ ਐਮਐਲਏ ਦਾ ਉਹ ਤੁਸੀਂ ਕੱਢੋ ਨਾ ਬਾਹਰ ਜਨੀ ਸਾਹਿਬਾ ਦੇ ਪਰਿਵਾਰ ਦੇ ਲਈ ਵੱਡਾ ਦੁਖਾਂਤ ਖੜਾ ਹੋ ਗਿਆ ਪਰਿਵਾਰ ਬਿਲਕੁਲ ਟੁੱਟਿਆ ਪਿਆਗਾ ਉਹ ਇਹ ਲੜਾਈ ਇਕੱਲਾ ਨਹੀਂ ਲੜ ਸਕਦਾ ਕਿ ਕਾਂਗਰਸ ਪਾਰਟੀ ਦੇ ਵੱਲੋਂ ਇਸ ਦੇ ਲਈ ਸੀਬੀਆਈ ਜਾਂਚ ਨੂੰ ਲੈ ਕੇ ਰਾਜਪਾਲ ਤੱਕ ਵੀ ਮੁਲਾਕਾਤ ਕੀਤੀ ਵੀਰ ਜੀ ਇਹ ਇਹ ਪਰਿਵਾਰ ਆਹ ਦੋ ਬੰਦੇ ਨਾ ਦੇਖੋ ਇਹ ਆ ਬੀਬੀ ਨਾ ਦੇਖੋ ਵਿੱਚ ਮੈਨੂੰ ਵੀ ਦੇਖੋ ਵਿੱਚ ਆ ਕਾਲਾ ਢਿੱਲੋ ਵੀ ਖੜਾ ਹੈ ਵਿੱਚ ਆ ਸਾਰੇ ਜਿੰਨੇ ਜਨਤਾ ਖੜੀ ਹੈ ਇਹ ਵੀ ਵਿੱਚ ਹੈ ਇਹ ਸਾਰਾ ਇੱਕ ਪਰਿਵਾਰ ਹੈ ਐਸੀ ਇਕੱਠੇ ਹੋ ਕੇ ਲੜਾਈ ਲੜਨੀ ਹੈ ਹਰ ਪਰਿਵਾਰ ਨੂੰ ਹਿਸਾਬ ਲੈ ਕੇ ਦੇਉਂਦੇ। ਕਿ ਕਈ ਵਾਰ ਕਹਿ ਦਿੱਤਾ ਜਾਂਦਾ ਸਿਆਸਤ ਹੋ ਜਾਂਦੀ ਆ। ਹੁਣ ਇਹ ਭਾਨਾ ਸਤੂਹਰਾ ਨੇ ਵੀ ਉਹ ਗਰਮ ਹੋ ਗਏ ਸੀ ਕਹਿੰਦੇ ਸਿਆਸਤਵਾਦੀ ਨਾ ਕੀਤੇ ਜਾਵੇ। ਪਰਿਵਾਰ ਨਾਲ ਤੁਸੀਂ ਖੜੇ ਰਹੋਗੇ ਫਿਰ? ਜੀੜ ਜੀ ਐਸੀ ਅੱਜ ਵੀ ਖੜੇ ਆ। ਪਰਿਵਾਰ ਸਾਡਾ ਨਹੀਂ ਐਸੀ ਪਰਿਵਾਰ ਦੇ ਮੈਂਬਰ ਹੈ। ਮੇਰਾ ਭਾਈ ਸੀ ਉਹ। ਮੇਰੇ ਨਾਲ ਖੜਦਾ ਸੀ। ਮੇਰੇ ਇਲੈਕਸ਼ਨ 'ਚ ਮਦਦ ਕੀਤੀ। ਮੈਂ ਪਰਿਵਾਰ ਦੇ ਨਾਲ ਖੜਨਾ ਹੀ ਖੜਨਾ। ਜਿੰਨੇ ਸੋਸ਼ੀਅਲ